ਹੋ ਚਿੱਠੀ ਲਿਖਾਂ ਤੈਨੂੰ ਹੱਥਾਂ, ਚਿੱਠੀ ਲਿਖਾਂ ਤੈਨੂੰ ਹੱਥਾਂ ਗੋਰਿਆਂ ਦੇ ਨਾਲ ਵੇ, ਹੋਰ ਸਾਰੇ ਸੁੱਖ ਚੰਨਾ ਸਾਡਾ ਮੰਦਾ ਹਾਲ ਵੇ। ਹੋ ਚਿੱਠੀ ਲਿਖਾਂ ਤੈਨੂੰ। ਹੋ ਕੱਲ੍ਹ ਜਾ ਬਨੇਰੇ ਉੱਤੇ ਕਾਗ ਕੁਰਲਾ ਗਿਆ, ਮਰ ਜਾਣਾ ਚਿੱਤ ਨੂੰ ਚਿੱਤ ਮਣੀ ਜੀ ਲਾ ਗਿਆ। ਕੱਲ੍ਹ ਜਾ ਬਨੇਰੇ ਉੱਤੇ ਕਾਗ ਕੁਰਲਾ ਗਿਆ, ਮਰ ਜਾਣਾ ਚਿੱਤ ਨੂੰ ਚਿੱਤ ਮਣੀ ਜੀ ਲਾ ਗਿਆ। ਉੱਠਦੀਆਂ ਚੀਸਾਂ ਚੰਨਾ, ਉੱਠਦੀਆਂ ਚੀਸਾਂ, ਸਾਰਾ ਦੁਖੇ ਬਾਲ ਬਾਲ ਵੇ, ਹੋਰ ਸਾਰੇ ਸੁੱਖ ਚੰਨਾ ਸਾਡਾ ਮੰਦਾ ਹਾਲ ਵੇ। ਹੋ ਚਿੱਠੀ ਲਿਖਾਂ ਤੈਨੂੰ ਹੱਥਾਂ ਗੋਰਿਆਂ ਦੇ ਨਾਲ ਵੇ, ਹੋਰ ਸਾਰੇ ਸੁੱਖ ਚੰਨਾ ਸਾਡਾ ਮੰਦਾ ਹਾਲ ਵੇ। ਹੋ ਚਿੱਠੀ ਲਿਖਾਂ ਤੈਨੂੰ। ਜਾ ਸੋਹਣਾ ਹੁਣ ਮੁੜ ਜਾ ਵੀਰਾ, ਤੇ ਤੇਰੀ ਉਮਰ ਚਾਰ ਜੁਗ ਹੋਵੇ। ਸਾਡਾ ਸਾਵਣ ਵੱਖਰਾ ਅੜਿਆ, ਤੇ ਜਿਹੜਾ ਅੱਥਰੂ ਵੈਣ ਬਣ ਚੋਵੇ। ਤੇਰੀਆਂ ਪੌਣਾਂ ਜ਼ਖਮ ਉਚੇੜੇ, ਤੇ ਅਸੀਂ ਰੱਖਦੇ ਮਸਾਂ ਲੁਕੋ ਵੇ। ਹੋ ਕੀ ਅਲਬੇਲੇ ਫਾਇਦਾ ਤੇਰਾ, ਤੇ ਜਦੋਂ ਯਾਰ ਕੋਲ ਨਾ ਹੋਵੇ, ਤੇ ਜਦੋਂ ਯਾਰ ਕੋਲ ਨਾ ਹੋਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਸੋਹਣਿਆ ਸੱਜਣਾ, ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਜਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਵੇ, ਕੁੜੀਆਂ 'ਚ ਗੱਲ ਛਿੜ ਗਈ ਵੇ। ਹੋ ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ। ਹੋ ਸੱਪਾਂ ਦਾ ਕੰਮ ਡੰਗਣਾ ਹੁੰਦਾ, ਹੋ ਸਾਡੇ ਕੋਲ ਡੰਗਾਂ ਦੇ ਮਣਕੇ, ਜਿਹੜੇ ਸਾਨੂੰ ਕਰਦੇ ਟਿੱਚਰਾਂ, ਅਸੀਂ ਟੱਕਰਾਂਗੇ ਕੁਝ ਬਣ ਕੇ। ਹੋ ਇੱਥੇ ਬੈਠ ਕਿਸੇ ਨੀ ਰਹਿਣਾ ਤੇ ਮੇਲਾ ਵੇਖ ਕੇ ਮੁੜਦੇ ਮੇਲੀ। ਹੋ ਦੁਨੀਆ, ਹੋ ਦੁਨੀਆ ਪੈਸਾ ਪੈਸਾ ਕਰਦੀ, ਇੱਥੇ ਕੋਈ ਨੀ ਕਿਸੇ ਦਾ ਬੇਲੀ। ਹੋ ਦੁਨੀਆ ਪੈਸਾ ਪੈਸਾ ਕਰਦੀ, ਇੱਥੇ ਕੋਈ ਨੀ ਕਿਸੇ ਦਾ ਬੇਲੀ। ਹੋ ਜਿੰਨਾ ਮਰਜ਼ੀ ਕਰ ਲੋ ਕਿਸੇ ਦਾ, ਇੱਕ ਦਿਨ ਰੰਗ ਦਿਖਾਉਂਦਾ। ਦੱਲਪੁਣਾ ਜੇ ਖੂਨ ਚ ਹੋਵੇ, ਉਹ ਕਿੱਥੋਂ ਕਦਰਾਂ ਪਾਉਂਦਾ।
ਹੋ ਜਿੰਨਾ ਮਰਜ਼ੀ ਕਰ ਲੋ ਕਿਸੇ ਦਾ, ਇੱਕ ਦਿਨ ਰੰਗ ਦਿਖਾਉਂਦਾ। ਦੱਲਪੁਣਾ ਜੇ ਖੂਨ ਚ ਹੋਵੇ, ਉਹ ਕਿੱਥੋਂ ਕਦਰਾਂ ਪਾਉਂਦਾ। ਰਹਿਦੀਪ ਬੇਲਣੇ ਵਾਲਾ ਬਚ ਕੇ, ਰਹਿਦੀਪ ਬੇਲਣੇ ਵਾਲਾ ਬਚ ਕੇ, ਹੁਣ ਗੱਲ ਰਹੀ ਨਾ ਪਹਿਲੀ। ਉਹ ਦੁਨੀਆ, ਇਹ ਦੁਨੀਆ, ਇਹ ਦੁਨੀਆ ਪੈਸਾ ਪੈਸਾ ਕਰਦੀ, ਇੱਥੇ ਕੋਈ ਨੀ ਕਿਸੇ ਦਾ ਬੇਲੀ। ਹੋ ਦੁਨੀਆ ਪੈਸਾ ਪੈਸਾ ਕਰਦੀ, ਇੱਥੇ ਕੋਈ ਨੀ ਕਿਸੇ ਦਾ ਬੇਲੀ। ਪਿੱਪਲੀ ਪੀਂਘਾਂ ਕਿੱਥੇ ਹੁਣ ਪਾਉਂਦੀਆਂ ਕੁੜੀਆਂ ਨੇ, ਵਿੱਚ ਤਰਿੰਜਣਾਂ ਲੋਕੋ ਇਹ ਕਿੱਥੇ ਜੁੜੀਆਂ ਨੇ। ਨਾ ਰਹੀਆਂ ਉਹ ਤੀਆਂ, ਨਾ ਤਿਉਹਾਰ ਵੇ ਲੋਕੋ, ਹੁਣ ਬਦਲ ਗਿਆ ਏ ਸਾਡਾ ਸੱਭਿਆਚਾਰ ਵੇ ਲੋਕੋ। ਹੁਣ ਆਪਾਂ ਭੁੱਲਦੇ ਜਾਂਦੇ ਸੱਭਿਆਚਾਰ ਵੇ ਲੋਕੋ। ਫੈਸ਼ਨ ਨੇ ਮੱਤ ਮਾਰੀ, ਆਇਆ ਜੁੱਗ ਮਸ਼ੀਨਾਂ ਦਾ, ਕੁੜਤੇ ਚਾਦਰੇ ਦੀ ਥਾਂ ਹੋਇਆ ਜ਼ੋਰ ਏ ਜੀਨਾਂ ਦਾ। ਫੈਸ਼ਨ ਨੇ ਮੱਤ ਮਾਰੀ, ਆਇਆ ਜੁੱਗ ਮਸ਼ੀਨਾਂ ਦਾ, ਕੁੜਤੇ ਚਾਦਰੇ ਦੀ ਥਾਂ ਹੋਇਆ ਜ਼ੋਰ ਏ ਜੀਨਾਂ ਦਾ। ਹੋਰ ਹੀ ਹੋ ਗਏ ਸਾਡੇ ਹਾਰ ਸ਼ਿੰਗਾਰ ਵੇ ਲੋਕੋ, ਹੁਣ ਬਦਲ ਗਿਆ ਏ ਸਾਡਾ ਸੱਭਿਆਚਾਰ ਵੇ ਲੋਕੋ। ਹੁਣ ਆਪਾਂ ਭੁੱਲਦੇ ਜਾਂਦੇ ਸੱਭਿਆਚਾਰ ਵੇ ਲੋਕੋ। ਤੂੰ ਦੁਨੀਆ ਤੋਂ ਕਾਹਦਾ ਤੁਰ ਗਈ, ਸਿਰ ਤੋਂ ਉੱਠ ਗਈ ਛਾਂ। ਇੱਕ ਵਾਰੀ ਤੇ ਦੱਸ ਜਾ, ਕਿਉਂ ਤੂੰ ਛੱਡ ਕੇ ਤੁਰ ਗਈ ਮਾਂ ਨੀ? ਇੱਕ ਵਾਰੀ ਤੇ ਦੱਸ ਜਾ, ਹੁਣ ਤੂੰ ਕਿੱਥੇ ਤੁਰ ਗਈ ਮਾਂ? ਜਦ ਮੈਂ ਤੇਰੇ ਵਿਹੜੇ ਆਉਣਾ, ਤੂੰ ਨਾ ਮੈਨੂੰ ਗਲ ਨਾਲ ਲਾਉਣਾ। ਜਦ ਮੈਂ ਤੇਰੇ ਵਿਹੜੇ ਆਉਣਾ, ਤੂੰ ਨਾ ਮੈਨੂੰ ਗਲ ਨਾਲ ਲਾਉਣਾ। ਨਾਲ ਤੇਰੇ ਜੋ ਰੌਣਕ ਸੀ ਅੱਜ, ਨਾਲ ਤੇਰੇ ਜੋ ਰੌਣਕ ਸੀ ਅੱਜ, ਹੋ ਗਈ ਸੁੰਨ ਸਰਾਂ। ਇੱਕ ਵਾਰੀ ਤੇ ਦੱਸ ਜਾ, ਕਿਉਂ ਤੂੰ ਛੱਡ ਕੇ ਤੁਰ ਗਈ ਮਾਂ ਨੀ? ਇੱਕ ਵਾਰੀ ਤੇ ਦੱਸ ਜਾ, ਹੁਣ ਤੂੰ ਕਿੱਥੇ ਤੁਰ ਗਈ ਮਾਂ? ਰੁੱਤ ਪਿਆਰ ਦੀ ਚ ਚੰਨਾ ਮੇਰੇ ਨਾਲ ਤੂੰ, ਸੋਹਣਿਆ ਸੱਜਣਾ। ਰੁੱਤ ਪਿਆਰ ਦੀ ਚ ਚੰਨਾ ਮੇਰੇ ਨਾਲ ਤੂੰ, ਹੀਰ ਵਰਗੀ ਦਾ ਰੱਖਦਾ ਖਿਆਲ ਤੂੰ, ਮੈਂ ਸੀ ਤੇਰੇ ਨਾਲ ਪੜ੍ਹਦੀ ਵੇ। ਹੋ ਚਿਰਾਂ ਬਾਅਦ ਤੂੰ ਹੁਲਾਰਾ ਦਿੱਤਾ ਪੀਂਘ ਨੂੰ, ਸੋਹਣਿਆ ਸੱਜਣਾ। ਮੈਂ ਅੰਬਰਾਂ ਨਾਲ, ਮੈਂ ਬੱਦਲਾਂ ਨਾਲ, ਮੈਂ ਅੰਬਰਾਂ ਨਾਲ ਗੱਲਾਂ ਕਰਦੀ ਵੇ। ਰੁੱਤ ਪਿਆਰ ਦੀ ਚ ਚੰਨਾ ਮੇਰੇ ਨਾਲ ਤੂੰ। ਅੱਜ ਬੱਦਲ ਦੁਬਾਰਾ ਆਇਆ ਚੜ੍ਹ ਕੇ ਵੇ, ਕਣੀਆਂ ਨੇ ਘੇਰਾ ਪਾ ਲਿਆ। ਕੁਝ ਪਲਾਂ ਲਈ ਆਇਆ ਸੀ ਮਰ ਜਾਣਿਆ ਵੇ, ਦਿਲ ਵਿੱਚ ਡੇਰਾ ਲਾ ਲਿਆ ਵੇ।
ਅੱਜ ਬੱਦਲ ਦੁਬਾਰਾ ਚੜ੍ਹ ਕੇ ਵੇ, ਕਣੀਆਂ ਨੇ ਘੇਰਾ ਪਾ ਲਿਆ। ਕੁਝ ਪਲਾਂ ਲਈ ਆਇਆ ਸੀ ਮਰ ਜਾਣਿਆ ਵੇ, ਦਿਲ ਵਿੱਚ ਡੇਰਾ ਲਾ ਲਿਆ ਵੇ। ਚੰਗੀ ਲਵਲੀ ਕਲੇਰ ਨੂੰ ਮੈਂ ਲੱਗਦੀ, ਸੋਹਣਿਆ ਸੱਜਣਾ, ਚੰਗੀ ਲਵਲੀ ਕਲੇਰ ਨੂੰ ਮੈਂ ਲੱਗਦੀ, ਉਹਦੇ ਤੇ ਮੇਰੀ ਅੱਖ ਖੜ ਗਈ ਵੇ। ਹੋ ਚਿਰਾਂ ਬਾਅਦ ਤੂੰ ਹੁਲਾਰਾ ਦਿੱਤਾ ਪੀਂਘ ਨੂੰ, ਸੋਹਣਿਆ ਸੱਜਣਾ, ਮੈਂ ਅੰਬਰਾਂ ਨਾਲ, ਮੈਂ ਬੱਦਲਾਂ ਨਾਲ, ਮੈਂ ਅੰਬਰਾਂ ਨਾਲ ਗੱਲਾਂ ਕਰਦੀ ਵੇ। ਰੁੱਤ ਪਿਆਰ ਦੀ ਚ ਚੰਨਾ ਮੇਰੇ ਨਾਲ ਤੂੰ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.